ਕੈਨੇਡਾ ਵੱਲੋਂ ਬਹੁਤ ਵੱਡੀ ਖੁਸ਼ਖਬਰੀ ਹੈ ਜੀ, ਸਪੈਸ਼ਲ ਪੰਜਾਬੀਆਂ ਲਈ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਇੰਡੀਅਨਸ ਲਈ, ਕਿਉਂਕਿ ਹੁਣੇ-ਹੁਣੇ ਕੈਨੇਡਾ ਨੇ ਆਪਣਾ PR ਦਾ ਜੋ ਡਾਟਾ ਹੈ ਉਹ ਰਿਲੀਜ਼ ਕੀਤਾ ਤੇ ਉਸ ਡਾਟੇ ਦੇ ਵਿੱਚ ਸ਼ੋਅ ਕੀਤਾ ਹੈ ਉਹਨਾਂ ਨੇ ਕਿ ਪਿਛਲੇ 2015 ਤੋਂ ਲੈ ਕੇ 2023-24 ਤੱਕ ਅਸੀਂ ਸਭ ਤੋਂ ਵੱਧ ਇੰਡੀਅਨਸ ਨੂੰ PR ਦਿੱਤੀ ਆ, ਸਭ ਤੋਂ ਵੱਧ ਇੰਡੀਆ ਨੂੰ ਕਿਸ ਕੈਟਾਗਰੀ ਰਾਹੀਂ ਉਹਨਾਂ ਨੂੰ ਡਾਇਰੈਕਟ PR ਮਿਲੀ ਆ। ਤਾਂ ਪੂਰਾ ਡਾਟਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸ ਵੀਡੀਓ ਦੇ ਵਿੱਚ। ਜੇਕਰ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ। ਕਹਿੰਦੇ ਨੇ ਕਿ ਕਰ ਭਲਾ ਹੋ ਭਲਾ। ਸੋ ਜਿਨ੍ਹਾਂ ਦਾ ਸੁਪਨਾ ਹੈ ਕੈਨੇਡਾ ਜਾਣ ਦਾ, ਅਸੀਂ ਹਮੇਸ਼ਾ ਹੀ ਫ੍ਰੀ ਆਫ ਕਾਸਟ ਹੈਲਪ ਕਰਦੇ ਹਾਂ, ਕਿਉਂਕਿ ਹੈਲਪ ਕਰਨ ਦਾ ਅਸੀਂ ਕੋਈ ਵੀ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ, ਨਾ ਹੀ ਅਸੀਂ ਕੋਈ ਠੱਗ ਏਜੰਟਾਂ ਦੇ ਵਾਂਗ ਕਿਸੇ ਤੋਂ ਬਦਦੁਆਵਾਂ ਲੈਂਦੇ ਹਾਂ। ਜੋ ਵੀਜ਼ਾ ਤੁਹਾਨੂੰ 15,000 'ਚ ਮਿਲਦਾ, ਏਜੰਟ ਤੁਹਾਡੇ ਤੋਂ 15-15 ਲੱਖ ਲੈਂਦੇ ਆ। ਅਸੀਂ ਉਸ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਦੇ। ਉਹ ਤੁਹਾਡੀ ਮਰਜ਼ੀ ਹੈ ਕਿ ਜੇਕਰ ਤੁਹਾਡੇ ਕੋਲ ਉਸ ਚੀਜ਼ ਦੀ ਨੌਲੇਜ ਨਹੀਂ, ਤੁਸੀਂ ਸਾਨੂੰ ਪੁੱਛ ਸਕਦੇ ਹੋ। ਤੁਸੀਂ ਕਮੈਂਟ ਵਿੱਚ ਜਾ ਕੇ ਲਿਖ ਸਕਦੇ ਹੋ ਟੂਰਿਸਟ ਵੀਜ਼ਾ, ਵਿਜ਼ਟਰ ਵੀਜ਼ਾ। ਜੇਕਰ ਤੁਸੀਂ 15,000 ਪਲੱਸ 15 ਲੱਖ ਦੇ ਵਿੱਚ ਡਿਫਰੈਂਸ ਜਾਣਨਾ ਚਾਹੁੰਦੇ ਹੋ ਵੀਜ਼ੇ ਦਾ, ਤਾਂ ਕਮੈਂਟ ਵਿੱਚ ਜਾ ਕੇ ਲਿਖੋ ਵਿਜ਼ਟਰ ਵੀਜ਼ਾ। ਦੇਖ ਸਕਦੇ ਹੋ ਸਕਰੀਨ ਦੇ ਉੱਤੇ 2015 ਤੋਂ ਲੈ ਕੇ 2024 ਤੱਕ ਦਾ ਡਾਟਾ ਉਹਨਾਂ ਨੇ ਰਿਲੀਜ਼ ਕੀਤਾ ਹੈ। ਉਹਨਾਂ ਨੇ ਗੱਲ ਕਹੀ ਹੈ ਕਿ ਜੇਕਰ PR ਦੀ ਆਪਾਂ ਜੇ ਗੱਲ ਕਰਦੇ ਹਾਂ ਤਾਂ ਸਿਰਫ 2015 ਦੇ ਵਿੱਚ ਸਿਰਫ 39,000 ਲੋਕਾਂ ਨੂੰ ਹੈ ਜੋ ਡਾਇਰੈਕਟ PR ਦਿੱਤੀ ਗਈ ਸੀ ਕੈਨੇਡਾ ਦੇ ਵਿੱਚ। ਪਰ ਜੇਕਰ 2023 ਦੀ ਗੱਲ ਕਰੀਏ, ਟੋਟਲ 2023 ਤੱਕ 1,39,000 ਲੋਕਾਂ ਨੂੰ PR ਮਿਲੀ ਆ। ਪਰ ਜੇਕਰ 2024 ਦੀ ਆਪਾਂ ਗੱਲ ਕਰਦੇ ਹਾਂ, 2024 ਦੇ ਵਿੱਚ ਪਹਿਲੇ 4 ਮਹੀਨੇ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਉਹਨਾਂ ਨੇ ਕਿਹਾ ਕਿ ਅਸੀਂ 51,000 ਲੋਕਾਂ ਨੂੰ PR ਦੇ ਚੁੱਕੇ ਹਾਂ ਤੇ ਅੱਗੇ ਨੀਅਰ ਅਬਾਊਟ 3,95,000 ਲੋਕਾਂ ਨੂੰ ਹੋਰ PR ਦੇਣੀ ਆ। ਸੋ ਤੁਸੀਂ ਡਾਇਰੈਕਟ ਇੰਡੀਆ ਤੋਂ ਵੀ PR apply ਕਰ ਸਕਦੇ ਹੋ, ਪਲੱਸ ਤੁਸੀਂ ਕੈਨੇਡਾ ਦੇ ਵਿੱਚ ਸਟੱਡੀ ਕਰਕੇ ਵਰਕ ਪਰਮਿਟ ਲੈ ਕੇ ਉਸ ਤੋਂ ਬਾਅਦ ਵੀ ਆਪਣੀ PR ਨੂੰ ਅਪਲਾਈ ਕਰ ਸਕਦੇ ਹੋ। ਡਿਸੀਜਨ ਤੁਹਾਡਾ ਹੈ, ਤੁਸੀਂ ਇੰਡੀਆ 'ਚੋਂ ਡਾਇਰੈਕਟ PR apply ਕਰਨੀ ਹੈ ਜਾਂ ਫਿਰ ਸਟੱਡੀ ਵੀਜ਼ੇ ਤੇ ਜਾ ਕੇ ਵਰਕ ਪਰਮਿਟ ਲੈ ਕੇ then PR apply ਕਰਨੀ ਹੈ, ਕਿਉਂਕਿ ਦੋਨਾਂ ਦੇ ਵਿੱਚ ਕਾਫੀ ਵੱਡਾ ਡਿਫਰੈਂਸ ਆ। ਜੇਕਰ ਇੰਡੀਆ ਤੋਂ PR apply ਕਰੋਗੇ, ਤੁਹਾਨੂੰ 4, 4.5 ਬੈਂਡ ਸਕੋਰ ਚਾਹੀਦੇ, ਕਿਹੜੇ ਕੋਰਸ ਚਾਹੀਦੇ ਆ, ਕਿਸ ਡਿਪਾਰਟਮੈਂਟ ਵਿੱਚ ਤੁਹਾਡੀ ਫਾਈਲ ਲੱਗੂਗੀ, ਕਿਸ PNP ਦੇ ਵਿੱਚ ਲੱਗੂਗੀ, ਉਹਦੇ ਲਈ ਤੁਸੀਂ ਸਾਨੂੰ ਸਬਸਕ੍ਰਾਈਬ ਕਰ ਸਕਦੇ ਹੋ।